ਤੋਂ ਇਹ ਜਾ ਕੇ ਕੇਜਰੀਵਾਲ ਦਾ ਹਾਲਚਾਲ ਪੁੱਛਣ ਵਾਸਤੇ ਤਾਂ ਪਹੁੰਚ ਜਾਂਦਾ ਹੈ, ਲੇਕਿਨ ਕਿਸਾਨਾਂ ਦਾ ਮਸਲਾ ਲੈ ਕੇ ਬੈਠੇ ਨੇ, ਕਿਸਾਨ ਬੈਠੇ ਨੇ, ਤੇ ਇਹ ਮੁੱਖ ਮੰਤਰੀ ਦਾ ਫਰਜ਼ ਨਹੀਂ ਬਣਦਾ ਇਹ ਹੱਲ ਕਰਾਏ। ਸੋ ਜਿਹਦੇ ਕਰਕੇ ਅਫਸੋਸ ਹੈ, ਕਦੇ ਕਿਸਾਨਾਂ ਨੂੰ ਕਹਿੰਦਾ ਮੂੰਗੀ ਬੀਜੋ ਤੁਹਾਨੂੰ MSP ਮਿਲੂਗੀ, ਦਵਾਨੀ ਕਿਸੇ ਨੂੰ ਨਹੀਂ ਮਿਲੀ, ਨਾ ਕਿਸੇ ਨੂੰ ਮੋਟਰ ਦਾ ਕਨੈਕਸ਼ਨ ਹੋਇਆ। ਕਦੇ ਕਹਿੰਦਾ ਮਰੀ ਹੋਈ ਮੁਰਗੀ ਦਾ ਮੈਂ ਮੁਆਵਜ਼ਾ ਦੂੰਗਾ ਫਸਲਾਂ ਦਾ, ਪੰਜਾਬ ਇੱਕ ਵਾਰੀ ਨਹੀਂ ਦੋ ਦੋ ਵਾਰੀ ਡੁੱਬ ਗਿਆ, ਦਵਾਨੀ ਕਿਸੇ ਨੂੰ ਨਹੀਂ ਮਿਲੀ।
ਚਾਹੋਗੇ ਕਿਸਾਨ ਜਿਹੜੇ ਹੈਗੇ ਆ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਦਿੱਲੀ ਦੇ ਵਿੱਚ ਮੋਰਚੇ ਤੇ ਡਟੇ ਹੋਏ ਆ।
ਦੇਖੋ, ਇਹ bhagwant mann ਜਿਹੜਾ ਕਹਿੰਦਾ ਸੀ ਕਿ ਕੋਈ ਧਰਨਾ ਨਹੀਂ ਲੱਗੂਗਾ ਪੰਜਾਬ 'ਚ, ਸਾਰੇ ਕੱਚੇ ਪੱਕੇ ਕੀਤੇ ਜਾਣਗੇ, ਵਿਦੇਸ਼ੋਂ ਆ ਕੇ ਬੱਚੇ ਇੱਥੇ ਕੰਮ ਕਰ, ਕੋਈ ਬਾਹਰ ਨਹੀਂ ਜਾਊਗਾ, ਤੇ ਅੱਜ ਕਿਸਾਨ ਕਿੰਨੀ ਵੱਡੀ ਗਿਣਤੀ 'ਚ ਵਿਧਾਨ ਸਭਾ ਦੇ ਬਾਹਰ ਧਰਨਾ ਲਾ ਰਹੇ ਨੇ। ਕਿਉਂ ਲਾ ਰਹੇ ਨੇ? ਕਿਉਂਕਿ ਜਿਹੜਾ ਇਹਦਾ ਫਰਜ਼ ਬਣਦਾ ਵੀ ਇਹਨਾਂ ਦੇ ਮਸਲੇ ਹੱਲ ਕਰਾ ਕੇਂਦਰ ਤੋਂ, ਇਹ ਜਾ ਕੇ ਕੇਜਰੀਵਾਲ ਦਾ ਹਾਲਚਾਲ ਪੁੱਛਣ ਵਾਸਤੇ ਤਾਂ ਪਹੁੰਚ ਜਾਂਦਾ ਹੈ, ਲੇਕਿਨ ਕਿਸਾਨਾਂ ਦਾ ਮਸਲਾ ਲੈ ਕੇ ਕਦੋਂ ਗਿਆ? ਕਿਸਾਨਾਂ ਨੂੰ ਪਹਿਲੇ ਪ੍ਰਧਾਨ ਮੰਤਰੀ ਮੋਦੀ ਨੇ ਧੋਖਾ ਦਿੱਤਾ, ਇਹਨਾਂ ਦਾ ਚੁਕਾਇਆ ਇਹਨਾਂ ਦਾ ਮੋਰਚਾ ਕਿ ਤੁਹਾਡੇ ਸਾਰੀ ਮੰਗਾਂ ਪੂਰੀ ਕਰਾਂਗਾ। 3 ਸਾਲ ਨਿਕਲ ਗਏ, ਕੱਖ ਪੂਰਾ ਨਹੀਂ ਕੀਤਾ, ਜਿਹਦੇ ਕਰਕੇ ਫੇਰ ਇਹ ਮਜਬੂਰ ਹੋਏ ਖਨੌਰੀ 'ਚ, ਸ਼ੰਭੂ 'ਚ ਅੱਜ ਵੀ ਬੈਠੇ ਨੇ। ਬਲਕਿ ਹਰਿਆਣੇ ਦੀ ਪੁਲਿਸ ਤੋਂ ਸਾਡੇ ਕਿਸਾਨਾਂ ਦੇ ਉੱਤੇ ਤਸ਼ੱਦਦ ਕਰਕੇ ਇੱਕ ਨੌਜਵਾਨ ਮੁੰਡਾ ਤੱਕ ਮਰਵਾਤਾ। ਕਈ ਕਿਸਾਨਾਂ ਦੇ ਉੱਤੇ ਇਹੋ ਜਿਹੇ ਅਥਰੂ ਦੇ ਗੈਸ ਕੀ ਕੋ ਸਾਡੇ ਮਜ਼ਦੂਰ ਬੈਠੇ ਨੇ, ਕਿਸਾਨ ਬੈਠੇ ਨੇ, ਤੇ ਇਹ ਮੁੱਖ ਮੰਤਰੀ ਦਾ ਫਰਜ਼ ਨਹੀਂ ਬਣਦਾ ਇਹ ਹੱਲ ਕਰਾਏ। ਸੋ ਜਿਹਦੇ ਕਰਕੇ ਅਫਸੋਸ ਹੈ, ਕਦੇ ਕਿਸਾਨਾਂ ਨੂੰ ਕਹਿੰਦਾ ਮੂੰਗੀ ਬੀਜੋ ਤੁਹਾਨੂੰ MSP ਮਿਲੂਗੀ, ਦਵਾਨੀ ਕਿਸੇ ਨੂੰ ਨਹੀਂ ਮਿਲੀ, ਨਾ ਕਿਸੇ ਨੂੰ ਮੋਟਰ ਦਾ ਕਨੈਕਸ਼ਨ ਹੋਇਆ। ਕਦੇ ਕਹਿੰਦਾ ਮਰੀ ਹੋਈ ਮੁਰਗੀ ਦਾ ਮੈਂ ਮੁਆਵਜ਼ਾ ਦੂੰਗਾ ਫਸਲਾਂ ਦਾ, ਪੰਜਾਬ ਇੱਕ ਵਾਰੀ ਨਹੀਂ ਦੋ ਦੋ ਵਾਰੀ ਡੁੱਬ ਗਿਆ, ਦਵਾਨੀ ਕਿਸੇ ਨੂੰ ਨਹੀਂ ਮਿਲੀ। ਲੋਕਾਂ ਦਾ ਤਾਂ ਸਾਰ ਲੈਂਦਾ ਹੀ ਨਹੀਂ ਹੈਗਾ, ਬਸ ਗੱਲਾਂ ਬੋਲ ਬੋਲ ਟਪਾਈ ਜਾਂਦਾ। ਅੱਜ ਆਯੁਸ਼ਮਾਨ ਦੇ ਤਕਰੀਬਨ 1000 ਕਰੋੜ ਰੁਪਏ ਸਿਹਤ ਸਹੂਲਤਾਂ ਦਾ ਕੇਂਦਰ ਨੇ ਬੰਦ ਕਰ ਛੱਡਿਆ, ਕਿਉਂਕਿ ਕੇਂਦਰ ਦੇ ਪੈਸਿਆਂ ਦੇ ਨਾਲ ਆਪ ਦੀ ਮੁਹੱਲਾ ਕਲੀਨਿਕ ਖੋਲ੍ਹਣਾ ਚਾਹੁੰਦਾ ਮਸ਼ਹੂਰੀ ਕਰਕੇ ਆਪ ਦੀ ਫੋਟੋ ਚਿਪਕਾਉਣ ਵਾਸਤੇ, ਤੇ ਉਹਨਾਂ ਨੇ ਬੰਦ ਕਰ ਦਿੱਤਾ। ਜੇ ਮੁਹੱਲਾ ਕਲੀਨਿਕ ਤੇ ਆਪਣੀ ਫੋਟੋ ਲਾਣੀ ਹੈ ਤਾਂ ਫਿਰ ਆਪ ਦੇ ਪੈਸੇ ਵੱਲ। ਹੁਣ ਲੋਕਾਂ ਨੂੰ, ਜਿਨ੍ਹਾਂ ਨੂੰ ਵਿਚਾਰਿਆਂ ਨੂੰ 5 ਲੱਖ ਦਾ ਕਾਰਡ ਮਿਲਦਾ ਸੀ, ਜਿਹਦੇ ਨਾਲ ਆਪ ਦਾ ਕੋਈ ਆਪਰੇਸ਼ਨ ਗਰੀਬ ਕਰਾ ਲੈਂਦਾ ਸੀ, ਕੋਈ ਦੋ ਦਵਾਈਆਂ ਲੈ ਲੈਂਦਾ ਸੀ, ਸਾਰਾ ਪੰਜਾਬ 'ਚ ਬੰਦ ਬੈਠਿਆ ਹੈ। ਅੱਜ ਪੈਸੇ ਕਮਾਉਣ ਦੇ ਚੱਕਰ 'ਚ ਗਰੀਬ ਬੱਚਿਆਂ ਦੇ ਆਂਗਣਵਾੜੀ 'ਚ ਇਹਨਾਂ ਨੂੰ ਕੀੜੇ ਮਕੌੜੇ ਤੇ ਉਰਲੀ ਵਾਲਾ ਖਾਣਾ ਦਿੱਤਾ ਜਾ ਰਿਹਾ ਹੈ। ਮਾਰਕਫੈਡ ਦੇ 5 ਯੂਨਿਟ ਬੰਦ ਕਰਕੇ ਇਹ ਪ੍ਰਾਈਵੇਟ ਅਦਾਰਿਆਂ ਨੂੰ ਦੇ ਕੇ ਪੈਸੇ ਲੁੱਟ ਕੇ ਖਾ ਰਹੇ ਨੇ ਤੇ ਮਾੜਾ ਖਾਣਾ ਗਰੀਬ, ਕੀ ਗਰੀਬ ਦਾ ਬੱਚਾ ਜੇ ਮਰਦਾ ਉਹ ਕਿਸੇ ਮਾਂ ਦਾ ਬੱਚਾ ਨਹੀਂ ਹੈਗਾ? ਇਸੇ ਤਰ੍ਹਾਂ ਕਿਸਾਨਾਂ ਦੇ ਨਾਲ DAP 60% sample fail ਹੋ ਗਏ। ਦੱਸਣ ਮੰਤਰੀ ਸਾਹਿਬ ਵੀ ਪ੍ਰਾਈਵੇਟ ਅਦਾਰੇ ਤੋਂ ਤੁਸੀਂ ਲੈ ਕੇ, ਸਰਕਾਰੀ ਅਦਾਰੇ ਤੋਂ ਲੈ ਕੇ ਪ੍ਰਾਈਵੇਟ ਦੇ ਹੱਥ 'ਚ ਕਿਉਂ ਦਿੱਤਾ ਹੈ? ਅੱਜ ਸੈਂਪਲ ਜਿਹੜੇ ਫੇਲ ਹੋਏ, ਕਿਸਾਨ ਦੇ ਪੈਸਾ ਵੀ ਬੇਕਾਰ ਜਾ ਰਿਹਾ ਤੇ ਨਾਲ ਫਸਲਾਂ ਜਦ ਖਰਾਬ ਹੋਣਗੀਆਂ ਤਾਂ ਕੌਣ ਜ਼ਿੰਮੇਵਾਰ ਹੋਊਗਾ? ਸੋ ਹਰ ਪੱਖੋਂ ਪੰਜਾਬ ਨੂੰ ਹਰ ਪੱਖੋਂ ਲੁੱਟਿਆ ਹੀ ਜਾ ਰਿਹਾ ਹੈ, ਕਿਸੇ ਦੀ ਸੁਣਵਾਈ ਨਹੀਂ। ਇਹਨਾਂ ਦੇ ਗਰੀਬਾਂ ਦੇ ਮਕਾਨ 1.5 ਸਾਲ ਤੋਂ ਇੱਕ ਮਕਾਨ ਦਾ ਚੈੱਕ ਨਹੀਂ ਆਇਆ, ਇੱਕ ਫਲੱਸ਼ ਦਾ ਚੈੱਕ ਨਹੀਂ ਆਇਆ ਕਿਸੇ ਦਾ, ਸ਼ਗਨ ਦੀ ਇਹਨਾਂ ਦੇ ਉਹ ਬਾਦਲ ਸਾਹਿਬ ਦੇ ਚੈੱਕ ਉਹ ਬੰਦ ਕਰ ਛੱਡੇ ਨੇ, ਬੱਚਿਆਂ ਦੇ ਵਜ਼ੀਫੇ ਨਹੀਂ ਆ ਰਹੇ ਹੈਗੇ ਕਿਸਾਨ।